ਕਿ ਚਾਹੇ ਉੱਥੇ ਦੇ ਐਸਐਸਪੀ ਹੋਣ ਚਾਹੇ ਦੋ ਡੀਐਸਪੀ ਹੋਣ ਅਗਰ ਤਰਨ ਤਰਨ ਦੇ ਵਿੱਚ ਫਰੀ ਤੇ ਫੇਰ ਇਲੈਕਸ਼ਨ ਕਰਾਉਣੀ ਹੈ ਤਾਂ ਇਹਨਾਂ ਨੂੰ ਬਦਲਣਾ ਬੇਹੱਦ ਜ਼ਰੂਰੀ ਹੈ ਕਿਉਂਕਿ ਇਹ ਲੋਕ ਜਿੱਥੇ ਉੱਥੇ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ ਉੱਥੇ ਮਾਡਲ ਕੋਡ ਆਫ ਕੰਡਕਟ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਇਹ ਤਾਂ ਉਹਦੀਆਂ ਵੀ ਧੱਜੀਆਂ ਨੇ ਕਿ ਜਿਹੜਾ ਬੰਦਾ ਦਾਇਰੇ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰ ਰਿਹਾ ਤੁਸੀਂ ਚੋਣ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ ਸੋ ਇਹ ਸਾਰੀਆਂ ਗੱਲਾਂ ਅਸੀਂ ਚੀਫ ਇਲੈਕਟਰਲ ਸਾਹਿਬ ਨੂੰ ਦੱਸਿਆ ਨੇ ਔਰ ਉਹ ਖੁਦ ਧਰਮੀ ਫੌਜੀਆ ਦੇ ਪਰਿਵਾਰ ਚੋਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਕਿੰਨਾ ਪਿਆਰ ਦੇ ਰਹੇ ਨੇ ਕੈਂਡੀਡੇਟ ਦੇ ਪੀਏ ਦੇ ਉੱਤੇ ਹੀ ਕੇਸ ਬਣਾਤਾ ਤੁਸੀਂ ਦੱਸੋ ਵੀ ਇਹ ਤੋਂ ਵੱਧ ਸਰਕਾਰ ਕੀ ਬਦਲਾਖੋਰੀ ਦੀ ਰਾਜਨੀਤੀ ਕਰੂ ਇਹ ਤਾਂ ਦਿਨ ਬੀਤਦੇ ਜਾ ਰਹੇ ਨੇ ਚੋਣ ਦੀ ਤਾਰੀਖ ਨੇੜੇ ਆਉਂਦੀ ਜਾਰੀ ਹੈ ਪੰਜਾਬ ਦੀ ਸਰਕਾਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਾਰ ਦੀ ਬੁਖਲਾਹਟ ਹੈ ਕਿਉਂਕਿ ਹਾਰ ਕੰਧ ਦੇ ਉੱਤੇ ਲਿਖੀ ਦਿਖ ਰਹੀ ਹੈ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਕਰ ਰਹੀ ਤੇਰਾ ਤਰੀਕ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਉਹਰੇ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੂੰ ਬੜੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਹਰਮੀਤ ਸੰਧੂ ਉਹ ਆਪਦੇ ਜਿਹੜੇ ਚਹੇਤੇ ਅਫਸਰ ਨੇ ਆਪਦੇ ਜਿਹੜੇ ਘਰ ਦੇ ਮੈਂਬਰ ਨੇ ਜਿਹਦੇ ਚਾਹੇ ਤਾਂ ਡੀਐਸਪੀ ਜਗਜੀਤ ਸਿੰਘ ਹੋਵੇ ਡੀਐਸਪੀ ਸੁਖਬੀਰ ਸਿੰਘ ਹੋਵੇ ਜਿਹੜੇ 15-15 ਸਾਲ ਉਥੇ ਤਰਨਤਾਰਨ ਦੇ ਵਿੱਚ ਹੀ ਐਸਐਚ ਹੋ ਰਹੇ ਨੇ ਤੇ ਮਾਡਲ ਕੋਰਟ ਆਫ ਕੰਡਕਟ ਕਹਿੰਦਾ ਹੈ ਕਿ ਜਿਹੜਾ ਅਫਸਰ 3 ਸਾਲ ਤੋਂ ਵੱਧ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ ਲੱਗਿਆ ਹੋਵੇ ਉਹ ਇਲੈਕਸ਼ਨ ਕਮਿਸ਼ਨ ਜਦੋਂ ਕੋਰਟ ਆਫ ਕੰਡਕਟ ਲੱਗ ਜਾਂਦਾ ਉਹ ਉਸ ਏਰੀਏ ਦੇ ਵਿੱਚ ਨਹੀਂ ਲੱਗ ਸਕਦਾ ਪਰ ਇਹਨੇ ਹਰਮੀਤ ਸੰਧੂ ਸਾਹਿਬ ਨੇ ਆਪਣੇ ਉਹ ਚਹੇਤੇ ਅਫਸਰ ਲਾਏ ਉਹ ਧੱਕਾ ਕਰਨਾ ਸ਼ੁਰੂ ਕੀਤਾ ਤੇ ਉਹਦੇ ਹੁਣ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋਗੇ ਔਰ ਅੱਜ ਵੀ ਚੀਫ ਇਲੈਕਟੋਰਲ ਆਫੀਸਰ ਸਾਹਿਬ ਦੇ ਧਿਆਨ ਚ ਲਿਆਉਂਦਾ ਕਿ ਤਰਨਤਾਰਨ ਦੇ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਹੋ ਗਿਆ ਜਿਹੜਾ ਵੀ ਨਵਾਂ ਪਰਚਾ ਦਰਜ ਹੁੰਦਾ ਹੈ ਤਰਨਤਾਰਨ ਦੇ ਵਿੱਚ ਉਹਦਾ ਕਾਲਮ ਖਾਲੀ ਛੱਡ ਕੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਨਾਮਿਨੇਟ ਕੀਤਾ ਜਾ ਰਿਹਾ ਔਰ ਦਸ ਕੌਣ ਰਹੇ ਨੇ ਕਿਉਂਕਿ ਜਿਹੜੇ ਜਿਹੜੇ ਅਫਸਰ ਉੱਤੇ ਲੰਬਾ ਸਮਾਂ ਲੱਗੇ ਰਹੇ ਨੇ ਇਹੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਇਹ ਤਾਂ ਕਿਉਂਕਿ ਹਰਮੀਤ ਸੰਧੂ ਅਕਾਲੀ ਦਲ ਦੇ ਵਿੱਚ ਸੀ ਇਹ ਭਲੀ ਭਾਤੀ ਜਾਣਦੇ ਨੇ ਕਿ ਕਿਹੜਾ ਅਕਾਲੀ ਦਲ ਦਾ ਲੀਡਰ ਹੈ ਕਿਹੜਾ ਵਰਕਰ ਹੈ ਉਹਨਾਂ ਨੂੰ ਚੁਣ-ਚੁਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਉਹਨਾਂ ਦੇ ਉੱਤੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਕੱਲ ਰਾਤ ਸਾਡੇ ਦੋਦੇ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਝੂਠਾ ਪਰਚਾ ਬਣਾਇਆ ਗਿਆ ਇਸੇ ਤਰੀਕੇ ਜਿਹੜੇ ਕੈਂਡੀਡੇਟ ਹੈ ਬੀਬੀ ਰੰਧਾਵਾ ਜੀ ਜਿਹੜੇ ਕਿ ਧਰਮੀ ਫੌਜੀਆ ਦੇ ਪਰਿਵਾਰ ਚੋਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਕਿੰਨਾ ਪਿਆਰ ਦੇ ਰਹੇ ਨੇ ਕੈਂਡੀਡੇਟ ਦੇ ਪੀਏ ਦੇ ਉੱਤੇ ਹੀ ਕੇਸ ਬਣਾਤਾ ਤੁਸੀਂ ਦੱਸੋ ਵੀ ਇਹ ਤੋਂ ਵੱਧ ਸਰਕਾਰ ਕੀ ਬਦਲਾਖੋਰੀ ਦੀ ਰਾਜਨੀਤੀ ਕਰੂ ਇਹ ਤੋਂ ਵੱਧ ਸਰਕਾਰ ਕੀ ਘਬਰਾਟ ਦੇ ਵਿੱਚ ਹੋਊ ਕਿ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈ ਉਹਨਾਂ ਦੇ ਪੀਏ ਦੇ ਉੱਤੇ ਝੂਠਾ ਮੁਕੱਦਮਾ ਬਣਾਇਆ ਜਾ ਰਿਹਾ ਔਰ ਇਸੇ ਤਰੀਕੇ ਅੰਮ੍ਰਿਤਸਰ ਤੋਂ ਇੱਕ ਲੜਕਾ ਜਿਹਦਾ ਕਿ ਅਸੀਂ ਅੱਜ ਚੀਫ ਇਲੈਕਟੋਰਲ ਆਫੀਸਰ ਸਾਹਿਬ ਨੂੰ ਦੱਸਿਆ ਉਹਦਾ ਨਾਂ ਆ ਪ੍ਰਭਜੀਤ ਪ੍ਰਭਜੀਤ ਦੀ ਇੱਕ ਗੱਡੀ ਆ ਫੋਰਚਨਰ ਆਉਦੀ ਪਰਮਿਸ਼ਨ ਵਾਸਤੇ ਅਸੀਂ ਅਪਲਾਈ ਕੀਤਾ 18 ਅਕਤੂਬਰ ਨੂੰ ਕਿ ਜੀ ਇਹ ਜਿਹੜੀ ਗੱਡੀ ਹੈ ਫੋਰਚੂਨਰ ਇਹ ਕੈਂਡੀਡੇਟ ਦੇ ਕਾਫਲੇ ਚ ਚੋਣ ਪ੍ਰਚਾਰ ਦੇ ਦੌਰਾਨ ਚੱਲੂਗੀ ਤੇ ਅੱਜ ਸੀਆਈਏ ਸਟਾਫ ਨੇ ਉਹਨੂੰ ਗੱਡੀ ਸਮੇਤ ਉਹਦੇ ਘਰੋਂ ਚੱਕ ਲਿਆ ਕੀ ਜਵਾਬ ਦੇਈ ਹੈ ਜੀ ਕਿ ਇਸ ਤਰੀਕੇ ਦੇ ਨਾਲ ਫ੍ਰੀ ਤੇ ਫੇਅਰ ਇਲੈਕਸ਼ਨ ਅਸੀਂ ਸਟੇਟ ਦੇ ਵਿੱਚ ਸੋਚ ਰਹੇ ਹਾਂ ਔਰ ਇਹੀ ਸਵਾਲ ਮੇਰੇ ਚੀਫ ਇਲੈਕਟੋਰਲ ਸਾਹਿਬ ਨੂੰ ਵੀ ਹੈ ਇਹਦੇ ਨਾਲੋਂ ਤਾਂ ਫੇਰ ਇੱਕ ਸਿੱਧਾ ਜਿਹਾ ਕੰਮ ਕਰੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਿਉਂਕਿ ਉਹਦੀ ਹਾਰ ਕੰਦ ਤੇ ਲਿਖੀ ਐ ਉਹ ਹਾਰਿਆ ਹੋਇਆ ਕੈਂਡੀਡੇਟ ਐ ਉਹਨੂੰ ਸਿੱਧਾ ਹੀ ਨਾਮਿਨੇਟ ਕਰ ਦਿਓ ਜੇ ਤੁਸੀਂ ਵਿਰੋਧੀ ਪਾਰਟੀਆਂ ਦੇ ਵਰਕਰਾਂ ਤੇ ਲੀਡਰਾਂ ਦੇ ਉੱਤੇ ਇਸੇ ਤਰੀਕੇ ਝੂਠੇ ਪਰਚੇ ਦਰਜ ਕਰਨੇ ਨੇ ਉਹਨਾਂ ਨੂੰ ਘਰੋਂ ਜਾ ਕੇ ਚੱਕਣਾ ਫੇਰ ਚੋਣ ਕਰਾਣ ਦਾ ਕੋਈ ਫਾਇਦਾ ਨਹੀਂ ਸੋ ਇਹ ਜਿਹੜੀ ਬੁਖਲਾਟ ਐ ਜਿਹੜੀ ਘਬਰਾਟ ਐ ਇਹ ਦੱਸਦੀ ਐ ਕਿ ਜਿਹੜੇ ਲੋਕ ਕਹਿੰਦੇ ਸੀ ਜੀ ਅਸੀਂ ਜੇ ਕੰਮ ਨਾ ਕਰਿਆ ਸਾਨੂੰ ਵੋਟਾਂ ਨਾ ਪਾਇਓ ਇਹਦੇ 4 ਸਾਲ ਬਾਅਦ ਆਮ ਆਦਮੀ ਪਾਰਟੀ ਦੇ ਹਾਲਾਤ ਨੇ ਕਿ ਹੁਣ ਘਰਾਂ ਚੋਂ ਅਕਾਲੀ ਦਲ ਦੇ ਬੰਦਿਆਂ ਨੂੰ ਪੁਲਿਸ ਚੱਕ-ਚੱਕ ਕੇ ਲਿਜਾ ਰਹੀ ਹੈ ਕਿੱਥੇ ਰੱਖਿਆ ਜਾ ਰਿਹਾ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਇਸੇ ਤਰੀਕੇ ਜਿਹੜਾ ਇੱਕ ਨਵਾਂ ਕੰਮ ਹੋਰ ਉੱਥੇ ਫੜਿਆ ਤੁਸੀਂ ਜਾਣਦੇ ਹੋਵੋਗੇ ਕਿ ਪਹਿਲਾਂ 751 ਕਰਦੇ ਹੁੰਦੇ ਸੀ ਹੁਣ ਉਹ BNS ਦੇ ਵਿੱਚ 126 ਤੇ 169 ਹੋ ਗਿਆ ਹੁਣ ਉਹਦੇ ਤਹਿਤ ਪਹਿਲਾਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ ਕਿ ਕਿਹੜੇ ਪਿੰਡ ਚ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਰੀ ਇਕਤਾਰ ਦੇ ਵਰਕਰ ਨੇ ਕਿਉਂਕਿ ਵੈਸੇ ਤਾਂ ਤਰਨ ਤਰਨ ਦੀ ਹਵਾਏ ਦੱਸਦੀ ਐ ਕਿ ਉਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿਤਵਲ ਵਧ ਰਿਹਾ ਐ ਇਸੇ ਕਰਕੇ ਸਰਕਾਰ ਇਹ ਸਾਰੇ ਹਤਕੰਡੇ ਆਪਣਾਰੀ ਐ ਉਹ ਲਿਸਟਾਂ ਤਿਆਰ ਕਰਕੇ ਆ ਅਸੀਂ ਅੱਜ ਦੱਸਿਆ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ 5751 ਜਿਹਨੂੰ ਆਪਾਂ ਕਹਿੰਦੇ ਆ 126169 ਬੀ ਐਨ ਅਸਤੇ ਕਹ ਜੀ 28 ਅਕਤੂਬਰ ਨੂੰ ਜਾ ਕੇ ਐਸ ਡੀ ਐਮ ਸਾਹਿਬ ਦੇ ਸਾਹਮਣੇ ਪੇਸ਼ ਹੋ ਕਿਹੜਾ ਅਮਨੋ ਅਮਾਨ ਨੂੰ ਖਤਰਾ ਹੋ ਗਿਆ ਜੀ ਉੱਥੇ ਔਰ ਮੈਂ ਇਹੀ ਚੀਫ ਇਲੈਕਟਰਲ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਕੋਈ ਅਰਜੈਂਸੀ ਤਾਂ ਹੈ ਨਹੀਂ ਇਹ ਨੋਟਿਸ ਜਿਹੜੇ 28 ਅਕਤੂਬਰ ਵਾਸਤੇ ਬੁਲਾਇਆ ਜਾ ਰਿਹਾ ਹੈ ਇਹਦਾ ਸਿੱਧਾ ਜਾਂ ਕਾਰਨ ਹੈ ਕਿ ਤੁਸੀਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਉੱਥੇ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਹੋ ਤੇ ਮੈਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਉੱਥੇ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮਿਤ ਸੰਧੂ ਨੂੰ ਮੈਂ ਸਦਾ ਪੁੱਛਦਾ ਕਿ ਐਦਾਂ ਡਰਾ ਲੋਗੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰੀਕੇ ਦੇ ਨਾਲ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ ਬੜੇ ਉਰੇ ਲੋਕਾਂ ਨੇ ਉਰੇ ਇੰਦਰਾ ਗਾਂਧੀ ਤੱਕ ਨੇ ਐਮਰਜੈਂਸੀਆਂ ਲਾ ਲੀਆਂ ਜ਼ੋਰ ਲਾ ਲਿਆ ਇਹ ਸੀਨਿਆਂ ਚ ਗੋਲੀ ਖਾਣ ਵਾਲੀ ਜਥੇਬੰਦੀ ਹੈ ਸੋ ਜੇ ਕਿਸੇ ਦੇ ਮਨ ਦੇ ਵਿੱਚ ਇਹ ਵਹਿਮ ਹੋਵੇ ਕਿ ਆ ਜਿਹੜੇ ਤੁਸੀਂ ਆ ਨੋਟਿਸ ਭੇਜ-ਭੇਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਨੂੰ ਡਰਾ ਲੋਗੇ ਜਾਂ ਉਹਨਾਂ ਨੂੰ ਘਰੋਂ ਚੱਕ ਕੇ ਸ਼੍ਰੋਮਣੀ ਅਕਾਲੀ ਦਲ ਦਾ ਮਨੋਬਲ ਤੋੜ ਦਿਓਗੇ ਇਹਦੇ ਨਾਲ ਜਿਹੜੀ ਤੁਹਾਡੀ ਹਾਰ ਹੈ ਇਹ ਜਿਹੜੀ ਉਹ ਵੋਟਾਂ ਦੀ ਉਥੇ ਵੋਟਾਂ ਪੈਣੀਆਂ ਨੇ ਇਹ ਐਸੇ ਜ਼ਬਰ ਜ਼ੁਲਮ ਦੇ ਵਿਰੁੱਧ ਪੈਣੀਆਂ ਨੇ ਐਸੇ ਸਰਕਾਰੀ ਤੱਕੇਸ਼ਾਈ ਦੇ ਵਿਰੁੱਧ ਪੈਣੀਆਂ ਨੇ ਇਹੀ ਸਰਕਾਰ ਦੇ ਫੇਲਿਅਰ ਵਿਰੁੱਧ ਪੈਣੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ ਸਾਰਾ ਹਲਕਾ ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਔਰ ਮੈਂ ਚੀਫ ਇਲੈਕਟੋਰਲ ਸਾਹਿਬ ਨੂੰ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿ ਕੇ ਆਇਆ ਕਿ ਇਹ ਜਿਹੜੇ ਦੋ ਬੰਦੇ ਨੇ ਡੀਐਸਪੀ ਜਗਜੀਤ ਸਿੰਘ ਤੇ ਡੀਐਸਪੀ ਸੁਖਬੀਰ ਸਿੰਘ ਇਹਨਾਂ ਨੂੰ ਫੌਰਨ ਉੱਥੋਂ ਬਦਲਿਆ ਜਾਵੇ ਨਹੀਂ ਸ਼੍ਰੋਮਣੀ ਅਕਾਲੀ ਦਲ ਔਰ ਤਰਨਤਾਰਨ ਦੀ ਸਮੁੱਚੀ ਜਥੇਬੰਦੀ ਫਿਰ ਹੁਣ ਅਸੀਂ ਧਰਨੇ ਲਾਵਾਂਗੇ ਜੇ ਇਹ ਦੋ ਅਫਸਰ ਉੱਥੇ ਇਸੇ ਤਰੀਕੇ ਧੱਕੇਸ਼ਾਹੀ ਕਰਨਗੇ ਔਰ ਨਾਲ ਹੀ ਤਰਨਤਾਰਨ ਦੇ ਜਿਹੜੇ ਐਸਐਸਪੀ ਹੈ ਮੈਡਮ ਰਵਜੋਤ ਕੌਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਈਪੀਐਸ ਅਫਸਰ ਹੋ ਤੁਹਾਡੇ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ ਤੇ ਇੱਕ ਆਈਪੀਐਸ ਅਫਸਰ ਦੇ ਹੁੰਦੇ ਅਗਰ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਤੁਸੀਂ ਖੁੱਲੀ ਛੁੱਟ ਦਿੱਤੀ ਹੈ ਕੇ ਝੂਠੇ ਪਰਚੇ ਦਰਜ ਕਰ ਦਿਓ ਤੁਸੀਂ ਜਿਹੜੇ ਪਰਮਿਸ਼ਨਾਂ ਬੰਦੇ ਮੰਗ ਰਹੇ ਨੇ ਕਿ ਅਸੀਂ ਗੱਡੀਆਂ ਅਕਾਲੀ ਦਲ ਦੇ ਕੈਂਡੀਡੇਟ ਦੇ ਨਾਲ ਚਲਾਉਣੀਆਂ ਨੇ ਉਹ ਗੱਡੀਆਂ ਵਾਲੇ ਬੰਦਿਆਂ ਨੂੰ ਗੱਡੀਆਂ ਸਮੇਤ ਘਰੋਂ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ ਤਾਂ ਅੱਜ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਇਹ ਕਾਪੀ ਭੇਜੀ ਹੈ ਕਿ ਚਾਹੇ ਉੱਥੇ ਦੇ ਐਸਐਸਪੀ ਹੋਣ ਚਾਹੇ ਦੋ ਡੀਐਸਪੀ ਹੋਣ ਅਗਰ ਤਰਨ ਤਰਨ ਦੇ ਵਿੱਚ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣੀ ਹੈ ਤਾਂ ਇਹਨਾਂ ਨੂੰ ਬਦਲਣਾ ਬੇਹੱਦ ਜ਼ਰੂਰੀ ਹੈ ਕਿਉਂਕਿ ਲੋਕ ਜਿੱਥੇ ਉਥੇ ਡੈਮੋਕਰੇਸੀ ਦਾ ਘਾਣ ਕਰ ਰਹੇ ਨੇ ਉਥੇ ਮਾਡਲ ਕੋਡ ਆਫ ਕੰਡਕਟ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਇਹ ਤਾਂ ਉਹਦੀਆਂ ਵੀ ਧਜੀਆਂ ਨੇ ਕਿ ਜੀ ਜਿਹੜਾ ਬੰਦਾ ਦਾਇਰੇ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰ ਰਿਹਾ ਤੁਸੀਂ ਚੋਣ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ ਸੋ ਇਹ ਸਾਰੀਆਂ ਗੱਲਾਂ ਅਸੀਂ ਚੀਫ ਇਲੈਕਟਰਲ ਸਾਹਿਬ ਨੂੰ ਦੱਸੀਆਂ ਨੇ ਔਰ ਉਹ ਖੁਦ ਮੈਂ ਦੇਖਿਆ ਕਿ ਅਜੋ ਵੀ ਚਿੰਤਤ ਮਹਿਸੂਸ ਕਰ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਮੈਂ ਹੁਣੀ ਡੀਸੀ ਨਾਲ ਐਸਐਸਪੀ ਨਾਲ ਗੱਲ ਕਰਦਾ ਪਰ ਅਸੀਂ ਬੜਾ ਸਪਸ਼ਟ ਤੌਰ ਤੇ ਮੰਗ ਕਰਦੇ ਆ ਕਿ ਤਿੰਨੇ ਅਫਸਰ ਤਰਨਤਾਰਨ ਚੋ ਬਦਲੇ ਜਾਣ ਔਰ ਚੀਫ ਇਲੈਕਟੋਰਲ ਸਾਹਿਬ ਆਪਣੇ ਦਫਤਰ ਚੋਂ ਆਪਣਾ ਸਟਾਫ ਤਾਇਨਾਤ ਕਰਨ ਔਰ ਇਹ ਜਿਹੜੀਆਂ ਇਹ 5751 ਦੇ ਨੋਟਿਸ ਨੇ ਤਾਂ ਫੌਰਨ ਸਟੇ ਕਰੋ ਇਹਨਾਂ ਦੀ ਕੀ ਦੱਸੋ ਜੀ ਅਰਜੰਸੀ ਹੈ 13 ਤਰੀਕ ਤੋਂ ਬਾਅਦ ਬੁਲਾ ਲਿਓ ਸਾਰਾ ਅਕਾਲੀ ਦਲ ਪੇਸ਼ ਹੋ ਜਾਊਗਾ ਔਰ ਇਹ ਜਿਹੜੇ ਝੂਠੇ ਪਰਚੇ ਨੇ ਇਹਨਾਂ ਦੀ ਜਾਂਚ ਕਰੋ ਔਰ ਕੋਈ ਵੀ ਕੋਰਸਿਵ ਐਕਸ਼ਨ ਨਹੀਂ ਫਿਰ ਕੋਰਟ ਜਾਣਾ ਪਊਗਾ ਅਗਰ ੱੱੱਕੇ ਨਾਲ ਲੋਕਾਂ ਦੇ ਘਰੇ ਰੇਡ ਕਰੋਗੇ ਸੋ ਅਗਰ ਫ੍ਰੀ ਤੇ ਫਿਰ ਇਲੈਕਸ਼ਨ ਕਰਾਉਣੀ ਹੈ ਤਾਂ ਫਿਰ ਇਹ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਹੋਊਗੀ ਤੇ ਅਫਸਰ ਧਿਆਨ ਰੱਖਣ ਕਿਉਂਕਿ ਅੱਜ ਇਹ 10 ਦਿਨ ਦਾ ਤੱਕ ਹੈ ਮੈਂ ਬਹੁਤ ਸਪਸ਼ਟ ਤੌਰ ਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਫਸਰਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਇਹ 10 ਦਿਨਾਂ ਦਾ ਤੱਕ ਹੈ ਇਹ ਅਦਾਲਤਾਂ ਦੇ ਵਿੱਚ ਜਾਊਗਾ ਫਿਰ ਭੁਗਤਨੀਆ ਉਹੀ ਅਫਸਰਾਂ ਨੂੰ ਪਹਿਣਗੀਆਂ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਉਡਾਉਣਗੇ ਜੇ ਪਹਿਲਾਂ ਵੀ ਤੁਸੀਂ ਜਾ ਕੇ ਆ ਸੀ ਜੇ ਪਹਿਲਾਂ ਹੀ ਐਕਸ਼ਨ ਹੁੰਦਾ ਸ਼ਾਇਦ ਨਾ ਬਣਦਾ ਅੱਜ ਤਾਂ ਸਬੂਤਾਂ ਸਮੇਤ ਦਿਖਾ ਕੇ ਆਏ ਜੀ ਔਰ ਮੈਂ ਕਹਿ ਕੇ ਆਇਆ ਕਿ 13 ਤਰੀਕ ਨੂੰ ਹੀ ਅਗਰ ਐਕਸ਼ਨ ਲਿਆ ਜਾਂਦਾ ਦੇਖੋ ਇੱਕ ਗੱਲ ਸਪਸ਼ਟ ਹੈ ਕਿ ਜੇ ਝੇਤੇ ਅਫਸਰਾਂ ਨੂੰ ਲਾਉਣਾ ਹੈ ਤਾਂ ਝੇਤੇ ਅਫਸਰਾਂ ਨੂੰ ਲਾਉਣ ਦਾ ਕਾਰਨ ਸੀ ਕਿ ਉਹਨਾਂ ਤੋਂ ਤੱਕਾ ਕਰਾਉਣਾ ਸੀ ਉਹਨਾਂ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ ਅੱਜ ਵੀ ਇਲੈਕਸ਼ਨ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਅੱਜ ਵੀ ਐਕਸ਼ਨ ਲੈ ਕੇ ਇਹਨਾਂ ਨੂੰ ਤੁਰੰਤ ਉਥੋਂ ਬਦਲਣਾ ਚਾਹੀਦਾ ਹੈ ਕਿਉਂਕਿ ਜੇ ਅੱਜ ਵੀ ਨਾ ਇਹ ਬਦਲੇਗੇ ਤਰਨ ਤਾਰਨ ਦੇ ਵਿੱਚ ਇਹ ਜਿਹੜਾ ਫ੍ਰੀ ਤੇ ਫਿਰ ਇਲੈਕਸ਼ਨ ਪ੍ਰੋਸੈਸ ਹੈ ਉਹਦਾ ਗळा ਇਹ ਅਫਸਰਾਂ ਨੇ ਘੋਟ ਦੇਣਾ ਤੇ ਉਹਦੇ ਜਿਹੜੇ ਨਤੀਜੇ ਨੇ ਉਹਦੇ ਜਿਹੜੇ ਸਿੱਟੇ ਨੇ ਉਹ ਫਿਰ ਬੇहद ਭਿਆੰਕਰ ਨਿਕਲਣਗੇ ਇੱਕ ਗੱਲ ਹੋਰ ਸਾਹਮਣੇ ਆਈ ਹੈ ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਦਾ ਮਾਮਲਾ ਸਾਹਮਣੇ ਆ ਰਿਹਾ ਲਗਾਤਾਰ ਉਹਨੂੰ ਟੁਕਰਾਇਆ ਜਾ ਰਿਹਾ ਕਿਸ ਤਰੀਕੇ ਨਾਲ ਸਾਰੇ ਮਾਮਲੇ ਦੇਖੋ ਬੇहद ਮੰਦ ਭਾਗੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਜਦੋਂ ਗੱਲ ਹੋਣੀ ਚਾਹੀਦੀ ਹੈ ਲਾਅ ਐਂਡ ਆਰਡਰ ਤੇ ਅੱਜ ਪੰਜਾਬ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ ਕਰਜ਼ੇ ਤੇ ਸਰਕਾਰ ਦੇ ਫੋਕੇ ਝੂਠੇ ਵਾਅਦਿਆਂ ਤੇ ਮਿਸਮੈਨੇਜਮੈਂਟ ਤੇ ਗੱਲ ਕਰਨੀ ਪੈ ਰਹੀ ਹੈ ਮੁੱਖ ਮੰਤਰੀ ਦੀ ਉਸ ਵੀਡੀਓ ਤੇ ਜਿਹੜੀ ਕੈਨੇਡਾ ਤੋਂ ਬੈਠੇ ਇੱਕ ਜਗਮਨ ਸਮਰੇ ਨੇ ਆਪਣੇ ਪੇਜ ਤੇ ਪਾਈ ਹੈ ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ ਕਹਿੰਦੇ ਜੀ ਫੇਕ ਹੈ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਆਮ ਆਦਮੀ ਪਾਰਟੀ ਨੇ ਉਸ ਵੀਡੀਓ ਤੇ ਕਰਤੀਆਂ ਮੈਂ ਹੈਰਾਨ ਆ ਮੈਂ ਸਵਾਲ ਕਰਦਾ ਕਿ ਭਾਈ ਜੇ ਫੇਕ ਹੈ ਤਾਂ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰ ਇਹਨਾਂ ਬੈਕਫੁੱਟ ਤੇ ਕਿਉਂ ਔਰ ਇਹਦੀ ਇੰਡੀਪੈਂਡੈਂਟ ਜਾਂਚ ਹੋਣੀ ਬਹੁਤ ਜ਼ਰੂਰੀ ਹੈ ਦੇਖੋ ਅੱਜ ਗੱਲ ਕੱਲੀ ਭਗਵੰਤ ਮਾਨ ਸਾਹਿਬ ਦੀ ਨਹੀਂ ਸਾਡੇ ਸਿਆਸੀ ਵਖਰੇਵੇਂ ਹੋ ਸਕਦੇ ਨੇ ਪਰ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਚੇਰ ਦੀ ਉਹਦੀ ਕ੍ਰੈਡੀਬਿਲਟੀ ਦੀ ਗੱਲ ਹੈ ਸੋ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕਿਉਂਕਿ ਬੰਦਾ ਪੰਜਾਬ ਤੋਂ ਬਾਹਰ ਬੈਠਾ ਹੈ ਬੰਦਾ ਦੇਸ਼ ਤੋਂ ਬਾਹਰ ਬੈਠਾ ਹੈ ਸੋ ਚਾਹੇ ਸੀਬੀਆਈ ਹੋਵੇ ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੋਵੇ ਉਹਨਾਂ ਨੂੰ ਇਹਦੀ ਜਾਂਚ ਦੇ ਵਿੱਚ ਇਨਵੋਲ ਕਰਕੇ ਇਹ ਵੀਡੀਓ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਜੇ ਮੁੱਖ ਮੰਤਰੀ ਵਿਕਟਮ ਹੈ ਮੁੱਖ ਮੰਤਰੀ ਨੂੰ ਵੀ ਇਨਸਾਫ ਮਿਲੇ ਪਰ ਹਾਂ ਜਿਹੜੇ ਤਿੰਨ ਪ੍ਰੈਸ ਕਾਨਫਰੰਸਾਂ ਕੱਲ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਕੀਤੀਆਂ ਨੇ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਕੈਨੇਡਾ ਤੋਂ ਪਤਾ ਕੀਤਾ ਪੰਜ ਸੱਤ ਬੰਦਿਆਂ ਨੂੰ ਫੋਨ ਕੀਤੇ ਤਾਂ ਹੀ ਪਤਾ ਲੱਗਿਆ ਵੀ ਇਹ ਤਾਂ ਆਮ ਆਦਮੀ ਪਾਰਟੀ ਦਾ ਆਪਣਾ ਬੰਦਾ ਹੈ ਜਿਹਨੇ ਵੀਡੀਓ ਪਾਈ ਹੈ ਸੋ ਜੇ ਆਮ ਆਦਮੀ ਪਾਰਟੀ ਦਾ ਬੰਦਾ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਰਾਪਤੇ ਦੇ ਵਿੱਚ ਸੀਗਾ ਇਹਦੇ ਕੋਲ ਜਾ ਕੇ ਠਹਿਰਦੇ ਸੀ ਤਾਂ ਪਰੇ ਹੋਰ ਵੀ ਵੱਡੇ ਸ਼ੰਕੇ ਨੇ ਹੋਰ ਵੀ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਾਣਨ ਦਾ ਪੰਜਾਬ ਦੇ ਹਰ ਇੱਕ ਵਸਿੰਦੇ ਨੂੰ ਹੱਕ ਹੈ ਤੇ ਇਹਦੇ ਜਵਾਬ ਪੰਜਾਬ ਨੂੰ ਮਿਲਨੇ ਚਾਹੀਦੇ ਨੇ ਵੀਡੀਓ ਦੀ ਸੱਚਾਈ ਹੋਣੀ ਚਾਹੀਦੀ ਹੈ ਔਰ ਇਹਦੀ ਗੰਭੀਰ ਜਾਂਚ ਹੋਣੀ ਚਾਹੀਦੀ ਹੈ ਡਿਫਰੈਂਸਿਕ ਜਾਂਚ ਹੁੰਦੀ ਆ ਲਾਲਾ ਸਾਰਾ ਕਲੀਅਰ ਹੋ ਜਾਊਗਾ ਜੇ ਆਪ ਸਰਕਾਰ ਕਰਾ ਲਵੇ ਇਹਨੂੰ ਜਲਦੀ ਦੇਖੋ ਜ਼ਿੰਮੇਵਾਰੀ ਹੈ ਮੈਂ ਫੇਰ ਦੁਬਾਰਾ ਕਹਿਣਾ ਕਿ ਗੱਲ ਅੱਜ ਵਿਅਕਤੀ ਵਿਸ਼ੇਸ਼ ਦੀ ਨਹੀਂ ਗੱਲ ਚੇਅਰ ਦੀ ਹੈ ਔਰ ਸਾਰਾ ਪੰਜਾਬ ਇਹ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਤੇ ਚੇਅਰ ਦੇ ਉੱਤੇ ਜੇ ਕੋਈ ਗੱਲ ਆ ਰਹੀ ਆ ਉਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਤੇ ਉਹਦੀ ਜਾਂਚ ਕਰਕੇ ਲੋਕਾਂ ਨੂੰ ਸੱਚ ਪਤਾ ਲੱਗਣਾ ਚਾਹੀਦਾ